ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਤੋਂ ਆਪਾਂ ਅੱਜ ਤੱਕ, ਖਾਸ ਕਰਕੇ aam aadmi party ਤੋਂ, ਇਹ ਨਹੀਂ ਸੁਣਿਆ ਕਿ ਖਜ਼ਾਨਾ ਖਾਲੀ ਹੈ। ਪਰ ਖਜ਼ਾਨਾ ਖਾਲੀ ਵੀ ਨਹੀਂ ਹੈ ਤੇ ਖਜ਼ਾਨੇ ਵਿੱਚੋਂ ਪੈਸਾ ਫਿਰ ਦਿੱਤਾ ਵੀ ਨਹੀਂ ਜਾ ਰਿਹਾ। ਇੱਕ ਮਹਿਕਮਾ ਬੜਾ ਕੁਰਲਾ ਰਿਹਾ, ਟਰਾਂਸਪੋਰਟ। ਕਹਿੰਦੇ ਬੀਬੀਆਂ ਦੇ ਮੁਫਤ ਬੱਸ ਸਫ਼ਰ ਨੇ ਉਲਝਾ ਕੇ ਰੱਖ ਦਿੱਤੀ ਆ ਕਹਾਣੀ, ਬੱਸਾਂ ਦੇ ਟਾਇਰ ਤੱਕ ਪਵਾਉਣ ਲਈ ਨਵੇਂ ਪੈਸਾ ਨਹੀਂ ਹੈਗਾ ਇੱਕ ਵੀ, ਪੰਜ ਸੌ ਕਰੋੜ ਰੁਪਈਆ ਪੈਂਡਿੰਗ ਪਿਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦਾ ਖਜ਼ਾਨਾ ਤੇ ਖਾਲੀ, ਤੁਸੀਂ ਕਹੋ ਜਾਂ ਨਾ ਕਹੋ। ਤੁਸੀਂ ਇਹ ਕਹੋ ਕਿ ਪਿਛਲੀਆਂ ਸਰਕਾਰਾਂ ਕਹਿੰਦੇ ਖਜ਼ਾਨਾ ਖਾਲੀ ਆ। ਜੇ ਖਜ਼ਾਨਾ ਖਾਲੀ ਨਹੀਂ ਆ ਤੇ ਤੁਸੀਂ ਹੁਣ ਤੱਕ ਅੱਸੀ ਪਚਾਸੀ ਹਜ਼ਾਰ ਕਰੋੜ ਰੁਪਈਆ ਪੰਜਾਬ ਸਰਕਾਰ ਨੇ ਕਰਜ਼ਾ ਕਿਉਂ ਚੁੱਕਿਆ? ਜੇ ਖਜ਼ਾਨਾ ਭਰਿਆ ਸੀ ਤੇ ਇਹ ਜਿਹੜਾ ਪੰਜਾਬ ਤੇ ਅੱਸੀ ਹਜ਼ਾਰ ਕਰੋੜ ਦਾ ਖਜ਼ਾਨਾ ਬੋਝ ਕਿਉਂ ਪਾ ਦਿੱਤਾ ਹੈਗਾ? ਉਹ ਕਿੱਥੇ ਪੈਸੇ ਲੈ ਕੇ ਜਾਣੇ ਹੈਗੇ ਨੇ? ਮਤਲਬ ਕਹਿਣ ਵਾਲੀਆਂ ਗੱਲਾਂ ਨੇ ਵੀ ਅਸੀਂ ਖਜ਼ਾਨਾ ਖਾਲੀ ਨਹੀਂ ਕਹਿੰਦੇ। ਖਜ਼ਾਨਾ ਉਹ ਖਾਲੀ ਕਹਿੰਦੇ ਸੀ, ਉਹ ਉਹ ਵੀ ਕਰਜ਼ਾ ਚੱਕਦੇ ਸੀ। ਤੁਸੀਂ ਕਹਿੰਦੇ ਕਿ ਭਰਿਆ ਹੈਗਾ, ਤੇ ਤੁਸੀਂ ਫਿਰ ਭਰਿਆ ਵਾ ਤੇ ਪੈਸੇ ਕਿੱਥੇ ਜਾ ਰਹੇ ਨੇ ਤੁਹਾਡੇ? ਕਿੱਥੇ ਲੈ ਕੇ ਜਾ ਰਹੇ ਹੋ ਕਰਜ਼ਾ? ਤੇ ਤੁਸੀਂ ਉਸ ਤੋਂ ਜ਼ਿਆਦਾ ਚੱਕ ਰਹੇ, ਅਕਾਲੀਆਂ ਨਾਲੋਂ, ਕਾਂਗਰਸੀਆਂ ਨਾਲੋਂ ਜ਼ਿਆਦਾ ਕਰਜ਼ਾ ਪੰਜਾਬ ਸਰਕਾਰ, aam aadmi party ਚੁੱਕ ਰਹੀ ਹੈ। ਉਹ ਤਾਂ ਕਹਿਣ ਵਾਲੀਆਂ ਗੱਲਾਂ, ਜੋ ਮਰਜ਼ੀ ਕਹੀ ਚਲੋ ਵੀ ਖਜ਼ਾਨਾ ਭਰਿਆ ਵਾ। ਭਰਿਆ ਭਰਿਆ ਕਿੱਥੇ? ਹਰ ਮਹੀਨੇ ਤੇ ਚੱਕ ਲੈਂਦੇ ਤੁਸੀਂ ਕਰਜ਼ਾ। ਹੁਣ ਫਿਰ ਪਿੱਛੇ ਜੇ ਕਰਜ਼ਾ ਚੱਕਿਆ, ਪ੍ਰਾਪਰਟੀਆਂ ਤੁਸੀਂ ਸਰਕਾਰ ਦੇ ਵੇਚਣੀਆਂ ਸ਼ੁਰੂ ਕਰਤੀਆਂ ਹੈਗੀਆਂ। ਪੱਚੀ ਹਜ਼ਾਰ ਏਕੜ ਕੱਲੀ ਲੁਧਿਆਣੇ 'ਚ ਜ਼ਮੀਨ ਵੇਚ ਕਰਤੀ ਆ ਤੇ ਪੱਚੀ ਹਜ਼ਾਰ ਪੂਰੇ ਪੰਜਾਬ ਦੇ ਵਿੱਚ ਆ। ਪੰਜਾਹ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਤੁਸੀਂ ਨਵੇਂ ਸ਼ਹਿਰ ਉਸਾਰਨ ਲੱਗੇ ਨੇ, ਜਿਹੜੇ ਤੁਹਾਡੇ ਕੋਲ ਚਾਲੀ ਚਾਲੀ ਆਉਣ ਵਾਲੀਆਂ ਸਰਕਾਰਾਂ ਵੀ ਜਿਹੜੀਆਂ ਰਹਿਣਗੀਆਂ, ਅੱਠ ਸਾ ਅੱਠ ਸਰਕਾਰਾਂ ਆਉਣੀਆਂ, ਫਿਰ ਜਾ ਕੇ ਸ਼ਹਿਰ ਡਿਵੈਲਪ ਹੋਣੇ। ਉੱਨੀ ਸ਼ਹਿਰ ਤਾਂ ਡਿਵੈਲਪ ਹੋਣੇ ਨੇ, ਇੱਕ ਸ਼ਹਿਰ ਨੂੰ ਘੱਟੋ ਘੱਟ ਤੀਹ ਸਾਲ ਲੱਗ ਜਾਂਦੇ ਹੈਗੇ ਨੇ। ਉਹ ਪੈਸਾ ਮੋਹਾਲੀ ਤੁਸੀਂ ਫਿਰ ਅੱਠ ਨਵੇਂ ਸੈਕਟਰ ਬਣਾਉਣ ਲੱਗੇ। ਫਿਰ ਜੇ ਕਰਜ਼ਾ ਤਾਂ ਪੈਸੇ ਹੈ ਤੁਹਾਡੇ ਕੋਲ ਤੇ ਫਿਰ ਤੁਸੀਂ ਕਿਉਂ ਕਹਿ ਰਹੇ ਨੇ ਐਵੇਂ? ਜੋ ਮਰਜ਼ੀ ਬੋਲੀ ਚਲੋ। ਹੁਣ ਸਵਾਲ ਇਹ ਆ ਗਿਆ ਕਿ ਪੰਜਾਬ ਸਰਕਾਰ ਖਜ਼ਾਨਾ ਕਰੇ ਕਿ ਨਹੀਂ ਖਾਲੀ, ਪਰ ਆ ਫਿਰ ਜਿਹੜੀ ਇਹ ਟਰਾਂਸਪੋਰਟ ਆ, ਜਿਹੜਾ ਪੰਜਾਬ ਰੋਡਵੇਜ਼ ਤੇ ਪੈਪਸੂ ਟਰਾਂਸਪੋਰਟ ਆ, ਇਹਨਾਂ ਨੂੰ ਪੰਜ ਸੌ ਕਰੋੜ ਰੁਪਈਆ ਕਿਉਂ ਨਹੀਂ ਦਿੰਦੇ? ਜੇ ਖਾਲਾ ਤੇ ਬਿਜਲੀ ਵਾਲੇ ਪੰਜਾਬ 'ਚ ਕੱਟ ਲੱਗ ਰਹੇ ਨੇ, ਸਬਸਿਡੀ ਜਿਹੜੀ ਉਹਨਾਂ ਨੂੰ ਕਿਉਂ ਨਹੀਂ ਦੇ ਰਹੇ? ਮਤਲਬ ਆਹ ਹੁਣ ਸਵਾਲ ਹੈ ਕਿ ਹਾਲੇ ਤੁਸੀਂ ਕਹਿੰਦੇ ਕਿ ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ, ਗਿਆਰਾਂ ਗਿਆਰਾਂ ਸੌ ਰੁਪਈਆ ਦੇਣਾ ਆਹ, ਤੇ ਤੁਹਾਡੇ ਕੋਲ ਪੰਜ ਸੌ ਕਰੋੜ ਰੁਪਈਆ ਦਿੱਤਾ ਨਹੀਂ ਗਿਆ। ਗਿਆਰਾਂ ਸੌ ਰੁਪਈਆ ਦੇਣ ਵਾਸਤੇ ਤੁਹਾਨੂੰ ਹਰ ਮਹੀਨੇ ਹਜ਼ਾਰ ਕਰੋੜ ਰੁਪਈਆ ਚਾਹੀਦਾ ਤੇ ਤੁਹਾਨੂੰ ਇਸ ਹਿਸਾਬ ਦੇ ਨਾਲ ਅਠਾਰਾਂ ਹਜ਼ਾਰ ਕਰੋੜ ਰੁਪਈਆ ਚਾਹੀਦਾ ਵੀਹ ਸੌ ਸਤਾਈ ਤੱਕ। ਮੰਨ ਕੇ ਚੱਲਦੇ ਕਿ ਤੁਸੀਂ ਜਾ ਕੇ ਪਹਿਲੇ ਦੋ ਮਹੀਨੇ ਦੇ ਦੋਗੇ, ਜੇ ਵੋਟਾਂ ਤੋਂ ਦੋ ਦਿਨ ਮਹੀਨੇ ਦੇ ਦੋਗੇ, ਤਦ ਵੀ ਤੇ ਪੈਸੇ ਲਿਆਉਣੇ ਪੈਣੇ। ਕੀ ਆਪਣੀਆਂ ਕਿਡਨੀਆਂ, ਆਪਣੇ ਅੰਗ, ਆਪਣੀਆਂ ਕੀ ਵੇਚ ਕੇ ਕਰੂਗੀ ਪੰਜਾਬ ਸਰਕਾਰ ਜਾਂ ਪੰਜਾਬ ਸਰਕਾਰ ਦੇ ਐਮਐਲਏ? ਖਜ਼ਾਨਾ ਤੁਹਾਡਾ ਖਾਲੀ, ਮੰਨੋ ਜਾਂ ਨਾ ਮੰਨੋ। ਔਰ ਦੂਜੀ ਇਹ, ਜਦ ਤੱਕ ਤੁਸੀਂ ਜਿਹੜੀਆਂ ਸਬਸਿਡੀਆਂ ਦੇ ਰਹੇ ਇਹਦੇ ਚ ਸੋਧ ਨਾ ਕੀਤੀ ਤੇ ਪੰਜਾਬ ਦੇ ਵਾਜੇ ਵੱਜੇ ਪਏ ਨੇ। ਪੰਜਾਬ ਦੇ ਪਹਿਲਾਂ ਵੀ ਪੀਪੇ ਖੜਕਦੇ ਰਹੇ ਨੇ, ਹੁਣ ਵੀ ਪੀਪੇ ਖੜਕ ਰਹੇ ਹੈਗੇ ਨੇ। ਤੁਸੀਂ ਦੇਖੋ ਬੰਬੀਆਂ ਦੀ ਜਿਹੜੀ ਬਿਜਲੀ ਆ, ਜੇ ਤੁਸੀਂ ਉਹਦੇ 'ਚ ਸੋਧ ਨਾ ਕੀਤੀ, ਜੇ ਤੁਸੀਂ ਬਿਜਲੀ ਵਾਲੀ ਸੋਧ ਨਾ ਕੀਤੀ, ਆ ਜਿਹੜੀ ਟਰਾਂਸਪੋਰਟ ਬੀਬੀਆਂ ਫ੍ਰੀ ਸਫ਼ਰ ਕਰਦੀ, ਇਹਨਾਂ 'ਚ ਨਾ ਸੋਧ ਕੀਤੀ ਹੈਗੀ। ਤੇ ਪੰਜਾਬ ਤੇ ਕਰਜ਼ੇ 'ਚ ਡੁੱਬਿਆ ਇਸ ਟਾਈਮ, ਸਵਾ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਗਿਆ ਪੰਜਾਬ ਤੇ। ਫਿਰ ਆਪਾਂ ਕਹਿੰਦੇ ਜੀ ਆਂਧਰਾ ਤੇ ਵੀ ਆ, ਤਾਮਿਲਨਾਡੂ ਤੇ, ਇੰਡੀਆ ਦੇ ਸਟੇਟ ਛੱਡੋ, ਫਿਰ ਇਹ ਕਹਿੰਦੇ ਅਮਰੀਕਾ ਤੇ ਵੀ ਕਰਜ਼ਾ ਜੀ, ਕੈਨੇਡਾ ਤੇ ਵੀ ਕਰਜ਼ਾ। ਮਤਲਬ ਇਹ ਜਦੋਂ ਮਤਲਬ ਜਦੋਂ ਤੁਸੀਂ ਦੂਜਿਆਂ ਦੀਆਂ ਐਗਜ਼ਾਮਪਲਾਂ ਦਿੰਦੇ, ਇਹਦਾ ਮਤਲਬ ਤੁਸੀਂ ਖੋਖਲੇ ਹੋ, ਕੰਮ ਕਰਨ ਜੋਗੇ ਨਹੀਂ ਹੋ। ਹੁਣ ਸਵਾਲ ਹੈ ਕਿ ਇਹ ਜਿਹੜੀ ਪੰਜ ਸੌ ਕਰੋੜ ਰੁਪਈਆ, ਪੰਜ ਸੌ ਕਰੋੜ ਜਿਹੜੀ ਸਬਸਿਡੀ ਹੈ ਸਰ, ਜਿਹੜੀ ਰੋਡਵੇਜ ਦੀ ਪੈਪਸੂ, ਉਹਨਾਂ ਦੇ ਬੱਸਾਂ ਨਹੀਂ, ਫਿਰ ਪ੍ਰਾਈਵੇਟ ਬੱਸਾਂ ਆ ਜਾਂਦੀਆਂ।
ਵੈਸੇ ਤਾਂ ਸਾਢੇ ਸੱਤ ਸੌ ਕਰੋੜ ਰੁਪਈਆ ਪੈਂਦਾ ਹੈ ਸਾਲਾਨਾ ਬੋਝ ਜਿਹੜਾ ਹੈ ਮੁਫਤ ਸਫ਼ਰ ਦਾ।
ਹਾਂ, ਤੇ ਉਹਦਾ ਤੇ ਹਜ਼ਾਰ ਹਜ਼ਾਰ ਕਰੋੜ ਰੁਪਈਆ ਹਰ ਮਹੀਨੇ ਪੈਣਾ ਇਹਦਾ, ਤੇ ਫਿਰ ਸਾਢੇ ਸੱਤ ਸੌ ਸਾਢੇ ਸੱਤ ਸੌ ਨੂੰ ਜੇ ਆਪਾਂ ਪੰਜ ਨਾਲ ਮਲਟੀਪਲਾਈ ਕਰ ਲਈਏ ਤੇ ਕਿੰਨਾ ਬਣ ਜਾਂਦਾ ਹੈਗਾ? ਘੱਟੋ ਘੱਟ ਚਾਰ ਹਜ਼ਾਰ ਕਰੋੜ ਰੁਪਈਆ ਜੀ ਚ ਹੈ ਨਾ, ਚਾਰ ਹਜ਼ਾਰ ਕਰੋੜ ਰੁਪਈਆ ਬਣ ਜਾਂਦਾ।
ਚਾਰ ਪਲੱਸ ਬਣਦਾ।
ਤੇ ਚਾਰ ਹਜ਼ਾਰ ਕਰੋੜ ਦੇ ਵਿੱਚ ਤਾਂ ਤੁਸੀਂ ਨਵੀਆਂ ਬੱਸਾਂ ਪਾ ਸਕਦੇ ਹੋ ਪੰਜਾਬ ਦੇ ਵਿੱਚ, ਨਵੀਆਂ ਬੱਸਾਂ ਪਾ ਸਕਦੇ, ਨਵੇਂ ਅੱਡੇ ਬਣਾ ਸਕਦੇ ਹੋ, ਨਵੇਂ ਮੁਲਾਜ਼ਮ ਭਰਤੀ ਕਰ ਸਕਦੇ ਹੋ। ਕੰਟਰੈਕਟ ਦੇ ਡਰਾਈਵਰ ਨੇ, ਕੰਟਰੈਕਟ ਤੇ ਕੰਡਕਟਰ ਨੇ, ਬੱਸਾਂ ਦੇ ਟਾਇਰ ਜਿਹੜੇ ਨੇ ਸੜੇ ਪਏ ਨੇ, ਐਕਸੀਡੈਂਟ ਦਾ ਡਰ ਆ, ਬੱਸਾਂ ਰਿਪੇਅਰ ਨਹੀਂ ਹੋ ਰਹੀਆਂ, ਨਵੀਆਂ ਬੱਸਾਂ ਤੁਹਾਡੇ ਕੋਲ ਪੈ ਨਹੀਂ ਰਹੀਆਂ। ਤੇ ਤੁਸੀਂ ਇਸ ਤੇ ਇਹਦੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਫ੍ਰੀ ਬੱਸਾਂ ਵਾਲਾ ਬੇੜਾ ਗਰਕ ਕੀਤਾ। ਕਿ ਕੈਪਟਨ ਅਮਰਿੰਦਰ ਸਿੰਘ ਕਿਹੜਾ ਜਿੱਤ ਗਿਆ, ਕਾਂਗਰਸ ਪਾਰਟੀ ਕਿਹੜੀ ਜਿੱਤ ਗਈ? ਤੇ ਕੱਲ੍ਹ ਨੂੰ ਇਹ ਅੱਜ ਜੇ ਸਰਕਾਰ ਆਈ ਹੈ ਗਿਆਰਾਂ ਸੌ ਰੁਪਏ ਦੇ ਜਿੱਤਦੀ, ਇਹ ਵੀ ਨਹੀਂ ਹੈਗੀ। ਲੋਕੀ ਕਹਿੰਦੇ ਅਹਿਸਾਨ ਥੋੜ੍ਹਾ ਕੀਤਾ ਹੈਗਾ। ਅਸੀਂ ਪੰਜਾਬੀਆਂ ਨੂੰ ਬਹੁਤ ਜ਼ਿਆਦਾ ਭਿਖਾਰੀ ਬਣਾਉਣਾ ਸ਼ੁਰੂ ਕਰ ਦਿੱਤਾ ਹੈਗਾ। ਮੰਨਿਆ ਕਿ ਜਿਹੜੇ ਲੋਕ ਕਿਸੇ ਵੀ ਜਾਤ ਦੇ ਨੇ, ਜਿਹੜੇ ਮਾਤੜ ਲੋਕ ਨੇ, ਜਿਨ੍ਹਾਂ ਕੋਲ ਕੋਈ ਸਾਧਨ ਨਹੀਂ ਆ, ਤੁਸੀਂ ਮੰਨੋ ਉਹਨਾਂ ਦੇ ਦਿਓ। ਪੰਜ ਏਕੜ ਤੱਕ ਜਿਹੜੇ ਕੋਈ ਵੀ ਜ਼ਮੀਨ ਆ, ਜ਼ਿਮੀਂਦਾਰ ਜਿਹੜਾ ਬੰਦਾ ਹੈਗਾ, ਤੁਸੀਂ ਉਹਨੂੰ ਦਿਓ ਫ੍ਰੀ ਬਿਜਲੀ। ਜਿਹੜੇ ਘਰਾਂ ਦੇ ਵਿੱਚ ਸਰਕਾਰੀ ਮੁਲਾਜ਼ਮ ਨੇ ਜਾਂ ਦਸ ਏਕੜ ਵਾਲਾ ਬੰਦਾ ਜਾਂ ਸੈਂਟਰ ਸਰਕਾਰ ਦਾ ਮੁਲਾਜ਼ਮ ਆ, ਉਹਨਾਂ ਨੂੰ ਕੀ ਬਿਜਲੀ ਫ੍ਰੀ ਦਿੱਤੀ ਜਾਣੀ ਚਾਹੀਦੀ? ਨਹੀਂ ਦੇਣੀ ਚਾਹੀਦੀ ਹੈਗੀ। ਸਰਕਾਰ ਨੂੰ ਤੁਰੰਤ ਵਾਪਸ ਲੈਣੀ ਚਾਹੀਦੀ। ਜਿਹੜੀਆਂ ਬੱਸਾਂ ਨੇ ਸਰਕਾਰੀ ਮੁਲਾਜ਼ਮ, ਚਾਹੇ ਉਹ ਟੀਚਰ ਨੇ, ਚਾਹੇ ਉਹ ਸਟਾਫ ਨਰਸ, ਚਾਹੇ ਹੋਰ ਆ, ਤੁਸੀਂ ਉਹਨਾਂ ਉਹਨਾਂ ਦਾ ਵੀ ਉਹ ਵੀ ਫ੍ਰੀ ਕਰ ਰਹੀ ਹੈ। ਮਤਲਬ ਨਹੀਂ ਚਾਹੀਦਾ ਹੈਗਾ ਘੱਟੋ ਘੱਟ, ਕਿਉਂਕਿ ਅੱਜ ਕੱਲ੍ਹ ਸੱਠ ਸਾਲ ਦੀ ਉਮਰ ਵੀ ਜਵਾਨ ਆ। ਤੁਸੀਂ ਉਹ ਘੱਟੋ ਘੱਟ ਜਿਹੜੇ ਸੱਤਰ ਸਾਲ ਵਾਲੀਆਂ ਲੇਡੀਜ਼ ਨੇ ਉਹਨਾਂ ਵਾਸਤੇ ਬੱਸ ਦੀ ਜਿਹੜੀ ਸੁਵਿਧਾ, ਜਾਂ ਖਾਸ ਕਰਕੇ ਜਿਹੜੀਆਂ ਵਿਡੋ ਨੇ ਉਹਨਾਂ ਨੂੰ ਚਾਹੀਦਾ, ਜਾਂ ਜਿਹੜੀਆਂ ਆਪਣੇ ਘਰ ਵਾਲੇ ਤੋਂ ਸੈਪਰੇਟ ਰਹਿੰਦੀਆਂ ਉਹਨਾਂ ਨੂੰ ਇਹ ਚਾਹੀਦਾ ਹੈਗਾ। ਤੇ ਸਾਰੀਆਂ ਬੀਬੀਆਂ ਨੇ, ਔਰ ਬੀਬੀਆਂ ਦਾ ਰੋਜ਼ ਹੀ ਮੱਸਿਆ ਸੰਗਰਾਂਦ ਪੂਰਨਮਾਸ਼ੀ ਬਣਿਆ ਪਿਆ ਹੈਗਾ। ਬੱਸ ਅੱਡਿਆਂ ਤੇ ਜਾ ਕੇ ਦੇਖੋ, ਮੇਲਾ ਲੱਗਾ ਬੀਬੀਆਂ ਦਾ, ਕਿ ਜਿਵੇਂ ਸਾਰੀਆਂ ਬੀਬੀਆਂ ਜਿਹੜੀਆਂ ਵਾ ਮੇਲੇ ਤੇ ਨਿਕਲੇ ਹੋਈਆਂ।
ਇਸ ਮੇਲੇ ਦੇ ਵਿੱਚੋਂ ਕਈ ਵਾਰੀ ਤਾਂ ਤਸਵੀਰਾਂ ਇਹੋ ਜਿਹੀਆਂ ਆ ਜਾਂਦੀਆਂ ਕਿ ਕੰਡਕਟਰਾਂ ਦੇ ਗਲ ਪੈਣ ਤੱਕ ਸਥਿਤੀ ਜਾਂਦੀ ਹੈ, ਕਿਉਂਕਿ ਬੱਸਾਂ ਵਿੱਚ ਤਾਂ ਸੀਟਾਂ ਉਨੀਆਂ ਹੀ ਰਹਿਣੀਆਂ, ਵੱਧ ਤਾਂ ਜਾਣੀਆਂ ਨਹੀਂ, ਉਹ ਜਿਹੜੀਆਂ ਬਵੰਜਾ ਤਰਵੰਜਾ ਹੁੰਦੀਆਂ, ਪਰ ਚੜ੍ਹਨ ਵਾਲਿਆਂ ਦੀ ਗਿਣਤੀ ਦੁੱਗਣੀ ਤਿੱਗਣੀ ਹੁੰਦੀ ਹੈ।
ਮੈਂ ਆਪਣੀ ਦੱਸ ਦਿੰਦਾ ਐਗਜ਼ਾਮਪਲ। ਮੈਂ ਪਟਿਆਲੇ ਜਾਣਾ ਹੈਗਾ ਸੀ, ਟ੍ਰਿਬਿਊਨ ਚੌਂਕ ਤੋਂ ਬੈਠ ਗਿਆ ਹੈਗਾ, ਸੈਂਤੀ ਕਿ ਅਠੱਤੀ ਔਰਤਾਂ ਸੀ, ਇੱਕ ਡਰਾਈਵਰ, ਇੱਕ ਕੰਡਕਟਰ ਤੇ ਇੱਕ ਮੈਂ ਸੀ, ਤਿੰਨ ਸੀ। ਪੰਜਾਵਾਂ ਚੋਂ ਸਿਰਫ ਤਿੰਨ ਸੀ, ਦੋ ਡਰਾਈਵਰ ਉਹਨਾਂ ਦੇ ਨੇ ਤੇ ਮੈਂ। ਉਹ ਕੰਡਕਟਰ ਨੂੰ ਮੈਂ ਪੁੱਛਿਆ ਹੈਗਾ, ਮੈਂ ਤਾਂ ਵੈਸੇ ਮਜ਼ਾਕ ਨਾਲ ਕੀਤਾ ਯਾਰ, ਮੈਂ ਕਿਹਾ ਮੈਨੂੰ ਵੀ ਬੁੱਢੀ ਸਮਝ ਲੈ, ਮੇਰੀ ਵੀ ਟਿਕਟ ਮਾਫ ਕਰਦੇ ਹੈਗੇ। ਮਤਲਬ ਇਹ ਕਹਿੰਦਾ ਕਹਿੰਦਾ ਜੀ ਰੋਜ਼ ਮੇਰੀ ਬੱਸ ਭਰ ਕੇ ਜਾਂਦੀ ਹੈਗੀ ਬੀਬੀਆਂ ਦੇ ਨਾਲ। ਉਧਰੋਂ ਵੀ ਬੀਬੀਆਂ ਨੂੰ ਵੀ ਪਤਾ ਟਾਈਮ ਆ ਕਿ ਐਵੇਂ ਰੋਡਵੇਜ ਦੀ ਬੱਸ ਆਉਣੀ ਹੈਗੀ, ਉਹਦੇ 'ਚ ਹੀ ਬੈਠਾਂਗੇ, ਫ੍ਰੀ ਆ। ਔਰ ਉਹਨੇ ਗਿਣਤੀ ਦੱਸੀ ਕਿ ਆਹ ਫਲਾਨੀ ਫਲਾਨੀ ਜਿਹੜੀਆਂ ਇਹਦੇ 'ਚ ਪੰਜ ਟੀਚਰਾਂ ਨੇ, ਪੰਜ ਸਿਵਲ ਡਿਪਾਰਟਮੈਂਟ ਦੇ ਵਿੱਚ ਨੇ, ਪੰਜ ਕੀ ਪੁਲਿਸ ਵਾਲੀਆਂ ਨੇ, ਚਲ ਪੁਲਿਸ ਵਾਲੀਆਂ ਨੂੰ ਪਹਿਲਾਂ ਹੀ, ਪੰਜ ਕੀ ਸਟਾਫ ਨਰਸ ਨੇ।
ਰੋਜ਼ ਵਾਹ ਪੈਂਦਾ ਨਾ।
ਰੋਜ਼ ਵਾਹ ਪੈਂਦਾ, ਪਤਾ ਲੱਗਦਾ, ਪਹਿਰਾਵੇ ਤੋਂ ਪਤਾ ਲੱਗਦਾ, ਤੁਹਾਡੇ ਸਟਾਈਲ ਤੋਂ ਪਤਾ ਲੱਗ ਜਾਂਦਾ, ਤੁਹਾਡੇ ਕੱਪੜਿਆਂ ਤੋਂ, ਤੁਹਾਡੇ ਬੋਲ ਚਾਲ ਤੋਂ ਪਤਾ ਲੱਗ ਜਾਂਦਾ ਕਿ ਮੁਲਾਜ਼ਮ ਆ, ਚਾਹੇ ਉਹ ਸਿਵਲ ਚਾਹੇ ਪੁਲਿਸ। ਇਹ ਤੇ ਹਾਲਾਤ ਨੇ। ਹੁਣ ਸਰਕਾਰ ਨੂੰ ਚਾਹੀਦਾ ਕਿ ਉਹਦੇ 'ਚ ਕੋਈ ਨਾ ਕੋਈ ਸੋਧ ਕਰ ਲੈਣੀ, ਸਬਸਿਡੀਆਂ ਜਿੰਨੀਆਂ ਵੀ ਆਇਆ ਨੇ ਉਹਦੇ ਸੋਧ ਕਰ ਲੈਣੀ ਚਾਹੀਦੀ ਹੈਗੀ। ਤੁਸੀਂ ਐਵੇਂ ਕਿਵੇਂ ਕਿੰਨੇ ਕੁ ਚਿਰ ਕਰਜ਼ਾ ਚੱਕ ਚੱਕ ਕੇ ਤੁਸੀਂ ਚੱਕੋਗੇ? ਮਤਲਬ ਵੋਟਾਂ ਜੇ ਪੈਣਗੀਆਂ ਨੇ ਫਿਰ ਅਕਾਲੀ ਦਲ ਇੱਥੋਂ ਨਾ ਜਾਂਦਾ ਹੈਗਾ। ਉਹਨਾਂ ਨੇ ਆਟਾ ਦਾਲ ਫ੍ਰੀ ਕਰ ਦਿੱਤੀ, ਬੰਬੀਆਂ ਦੀ ਫ੍ਰੀ ਕਰਤੀ, ਘਰਾਂ ਦੇ ਵਿੱਚ ਫ੍ਰੀ ਕਰਤੀ, S C B C O B C free ਕਰਤੀ। ਫਿਰ ਕੈਪਟਨ ਅਮਰਿੰਦਰ ਸਿੰਘ ਆਏ ਵੀ ਆਪਾਂ ਵੀ ਕੁਝ ਨਵਾਂ ਕਰੀਏ, ਉਹਨਾਂ ਵੀ ਕੰਟੀਨਿਊ ਰੱਖਿਆ। ਫਿਰ ਉਹਨਾਂ ਨੇ ਇੰਡਸਟਰੀ ਨੂੰ ਪੰਜ ਰੁਪਏ ਯੂਨਿਟ ਦੇ ਹਿਸਾਬ ਨਾਲ ਬਿਜਲੀ ਦੇਣੀ ਸ਼ੁਰੂ ਕਰ ਦਿੱਤੀ। ਫਿਰ ਬੀਬੀਆਂ ਵਾਸਤੇ ਪਾਸ ਸ਼ੁਰੂ ਕਰ ਦਿੱਤੇ ਹੈਗੇ, ਫ੍ਰੀ ਕਰ ਦਿੱਤੀ। ਕੀ ਬਣਿਆ? ਨਾ ਅਕਾਲੀ ਦਲ ਲੱਭਿਆ, ਨਾ ਕਾਂਗਰਸੀ ਲੱਭੇ। ਹੁਣ ਇਹਨਾਂ ਨੇ ਨੱਬੇ ਨੱਬੇ ਪਰਸੈਂਟ ਰੋਜ਼ ਹੀ ਕਹਿ ਦਿੰਦੇ ਨੱਬੇ ਪਰਸੈਂਟ। ਤੇਰਾਂ ਚੋਂ ਕਿੰਨੀਆਂ ਆਈਆਂ? ਤਿੰਨ। ਤਿੰਨਾਂ ਚੋਂ ਵੀ ਇੱਕ ਮੰਨੀ ਜਾ ਸਕਦੀ, ਦੋ ਤੇ ਜੇ ਕਾਂਗਰਸੀ ਇਕੱਠੇ ਹੋ ਕੇ ਲੜਦੇ ਉੱਥੇ ਵੀ ਜਿਹੜਾ ਵਾ aam aadmi party ਦੀ ਬੱਤੀ ਗੁੱਲ ਹੋ ਜਾਣੀ। ਤੇ ਜੇ ਉੱਥੇ ਸੰਗਰੂਰ ਵਾਲੇ ਪਾਸੇ ਕਿਸਾਨ ਜਥੇਬੰਦੀਆਂ ਨਾ ਮਦਦ ਕਰਦੀਆਂ, ਉੱਥੇ ਵੀ ਪਟਾਕੇ ਪੈ ਜਾਣੇ ਸੀ। ਫਿਰ ਮਿਊਨਿਸਪਲ ਕਾਰਪੋਰੇਸ਼ਨ ਤੁਸੀਂ ਕਿਵੇਂ ਜਿੱਤੀ, ਸਾਰਿਆਂ ਦੇ ਸਾਹਮਣੇ ਹੈਗੇ ਨੇ। ਇਵੇਂ ਜਿਹੜਾ ਹੁਣ ਹਜ਼ਾਰ ਰੁਪਈਆ ਦੋਗੇ ਜਾਂ ਇਹ ਨਹੀਂ, ਲੋਕੀ ਡਿਵੈਲਪਮੈਂਟ ਭਾਲਦੇ, ਡਿਵੈਲਪਮੈਂਟ ਨਹੀਂ ਆ। ਸਬਸਿਡੀਆਂ ਦੇਣੀਆਂ ਡਿਵੈਲਪਮੈਂਟ ਨਹੀਂ ਆ, ਸ਼ਹਿਰ ਨਵੇਂ ਉਸਾਰਨੇ ਡਿਵੈਲਪਮੈਂਟ ਨਹੀਂ ਆ। ਜੇ ਬਿਲਡਿੰਗਾਂ ਹੀ ਉਸਾਰੀ ਜਾਣੀਆਂ ਡਿਵੈਲਪਮੈਂਟ ਨਹੀਂ ਆ। ਤੁਸੀਂ ਇਹ ਜੀਰਕਪੁਰ ਡੇਰਾ ਬੱਸੀ ਦੇਖ ਲਓ, ਨੜਿੰਨਵੇਂ ਪਰਸੈਂਟ ਜਿਹੜੇ ਬਿਲਡਿੰਗਾਂ ਖਾਲੀ ਨੇ, ਲੋਕਾਂ ਦੇ ਦੋ ਨੰਬਰ ਦੇ ਪਏ ਹੈਗੇ ਨੇ, ਪੈਸੇ ਲੱਗੇ ਹੈਗੇ ਨੇ, ਉਹ ਨੇ ਉੱਥੇ। ਹੁਣ ਕਹਿੰਦੇ ਨੇ ਉਹ ਜਿਹੜੇ ਕਬੂਤਰ ਬੋਲਦੇ ਫਿਰਦੇ ਹੈਗੇ ਨੇ, ਉਹ ਵੀ ਗੋਲੇ। ਇਸ ਕਰਕੇ ਡਿਵੈਲਪਮੈਂਟ ਨਹੀਂ ਹੈਗੀ। ਡਿਵੈਲਪਮੈਂਟ ਹੈ ਜਿੱਥੇ ਬੇਸ ਤੁਹਾਡਾ ਜਿਹੜਾ ਹੈਗਾ ਨਾ, ਉਹ ਡਿਵੈਲਪਮੈਂਟ ਹੁੰਦੀ ਆ। ਅਸੀਂ ਸਬਸਿਡੀਆਂ ਦੇ ਕੇ ਕਹੀ ਜਾਂਦੇ ਡਿਵੈਲਪਮੈਂਟ ਬਹੁਤ ਹੋ ਗਈ ਆ। ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਇੱਕ ਵੀ ਨਵੀਂ ਇੰਡਸਟਰੀ ਨਹੀਂ ਲੱਗੀ ਹੈਗੀ, ਉਹਨੂੰ ਡਿਵੈਲਪਮੈਂਟ ਕਹਿ ਸਕਦੇ ਨੇ। ਤੇ ਜੇ ਆਪਾਂ ਬਾਥਰੂਮਾਂ ਦੇ ਉਦਘਾਟਨ ਕਰਕੇ, ਕੰਧਾਂ ਦੇ ਉਦਘਾਟਨ ਕਰਕੇ ਡਿਵੈਲਪਮੈਂਟ ਕਵਾਂਗੇ, ਇਹ ਤੇ ਬਹੁਤ ਵੱਡਾ ਭੁਲੇਖਾ ਹੈਗਾ। ਨਵੇਂ ਬਣਾਓ, ਸਕੂਲ ਬਣਾਓ। ਅਸੀਂ ਕਹਿੰਦੇ ਸੀ ਕਿ ਸੋਲਾਂ ਮੈਡੀਕਲ ਕਾਲਜ ਬਣਾਉਣੇ ਹੈਗੇ ਨੇ, ਤਿੰਨ ਸਾਲ ਹੋ ਗਏ ਨੇ, ਇੱਕ ਵੀ ਮੈਡੀਕਲ ਕਾਲਜ ਦਾ ਨੀਂਹ ਪੱਥਰ ਨਹੀਂ ਰੱਖਿਆ ਗਿਆ। ਅਸੀਂ ਸਕੂਲ ਆਫ ਐਮੀਨੈਂਸ ਪਤਾ ਕੀ ਆ, ਅਸੀਂ ਰੰਗ ਲਾ ਤੇ ਨਵੇਂ ਪੋਚੇ ਪੋਚ ਤੇ ਬਾਹਰ ਨੇਮ ਪਲੇਟ ਲਾਤੀ ਰੰਗ, ਇਹ ਨਹੀਂ ਆ ਡਿਵੈਲਪਮੈਂਟ, ਇਹਨੂੰ ਨਹੀਂ ਕਹਿੰਦੇ ਹੈਗੇ। ਜਿੱਥੇ ਡਿਵੈਲਪਮੈਂਟ ਕਰਨ ਦੀ ਲੋੜ ਉੱਥੇ ਲੋੜ ਹੈ ਸਰਕਾਰ। ਔਰ ਮੈਨੂੰ ਲੱਗਦਾ ਕਿ ਕੋਈ ਵੀ ਪਾਰਟੀ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਕਹਦੇ ਕਿ ਅਸੀਂ ਬਿਜਲੀ ਜੀ ਫ੍ਰੀ ਨਹੀਂ ਦੇ ਸਕਦੇ, ਭਾਵੇਂ ਅਸੀਂ ਇੱਕ ਰੁਪਈਆ ਯੂਨਿਟ ਲਈਏ, ਕੁਝ ਨਾ ਕੋਈ ਤਾਂ ਬਿਜਲੀ ਬੋਰਡ ਕੋ ਆਊਗਾ। ਅਸੀਂ ਬੀਬੀਆਂ ਵਾਸਤੇ ਜਿਹੜੀ ਆ ਅੱਧਾ ਕਿਰਾਇਆ ਕਰ ਦਾਂਗੇ। ਮੰਨ ਲਓ, ਮੰਨ ਕੇ ਚਲੋ ਚੰਡੀਗੜ੍ਹ ਤੋਂ ਪਟਿਆਲੇ ਸੌ ਰੁਪਈਆ, ਅਸੀਂ ਜੀ ਪੰਜਾਹ ਰੁਪਈਏ ਲਵਾਂਗੇ।
ਜਿਹਨੇ ਚੜ੍ਹਨਾ ਚੜ੍ਹੇ। ਤੁਸੀਂ ਇਦਾਂ ਦਾ ਕੁਝ ਹੱਲ ਕੱਢ ਲਓ। ਬੰਬੀਆਂ ਦੀ ਪੰਜ ਏਕੜ ਤੋਂ ਜਿਹੜੀ ਜ਼ਮੀਨ ਥੱਲੇ ਆ, ਉਹਨੂੰ ਅਸੀਂ ਫ੍ਰੀ ਦੇਵਾਂਗੇ। ਜੇ ਕੋਈ ਕਿਸੇ ਵੀ S C B C general category ਦਾ ਬੰਦਾ ਹੈਗਾ, ਜੇ ਉਹਦੇ ਕੋਈ ਇਨਕਮ ਦਾ ਸਾਧਨ ਨਹੀਂ ਹੈ, ਜੇ ਉਹਦੇ ਘਰ ਦੇ ਵਿੱਚ ਕੋਈ ਬੰਦਾ ਨੌਕਰੀ ਨਹੀਂ ਕਰਦਾ ਹੈਗਾ, ਉਹਨੂੰ ਅਸੀਂ ਬਿਜਲੀ ਫ੍ਰੀ ਦੇਵਾਂਗੇ। ਹੁਣ ਹਰ ਘਰ ਦੇ ਵਿੱਚ ਏਸੀ ਨੇ, ਹਰ ਘਰ ਦੇ ਵਿੱਚ ਗੱਡੀਆਂ ਖੜੀਆਂ, ਅਸੀਂ ਉਹਨੂੰ ਬਿਜਲੀ ਫ੍ਰੀ ਦੇ ਰਹੇ ਹੈਗੇ ਨੇ। ਮਤਲਬ ਤੁਸੀਂ ਆਪਣਾ ਘਰ ਫੂਕੀ ਜਾ ਰਹੇ ਹੋ, ਟੈਕਸ ਤੁਸੀਂ ਲਾ ਨਹੀਂ ਸਕਦੇ ਹੈਗੇ। ਇਸ ਕਰਕੇ ਇਹ ਬਹੁਤ ਵੱਡਾ ਭੁਲੇਖੇ ਨੇ ਕਿ ਸਬਸਿਡੀਆਂ ਦੇਣ ਦੇ ਨਾਲ ਸਰਕਾਰਾਂ ਬਣ ਜਾਂਦੀਆਂ ਹੈਗੀਆਂ ਨੇ। ਔਰ ਹੁਣ ਤੱਕ ਸਰਕਾਰ ਜਿਹੜੀ ਆ, ਸਰਕਾਰ ਨੂੰ ਇਸ ਤੇ ਬਹੁਤ ਜ਼ਿਆਦਾ ਅਮੈਂਡਮੈਂਟ ਦੀ ਜ਼ਰੂਰਤ ਹੈ, ਨਹੀਂ ਤੇ ਪੰਜਾਬ ਇੰਨਾ ਜ਼ਿਆਦਾ ਡੁੱਬ ਜੂਗਾ ਕਰਜ਼ੇ ਹੇਠ। ਆ ਸਤਾਈ ਤੱਕ ਜਦੋਂ ਇਹ ਸਰਕਾਰ ਘੱਟੋ ਘੱਟ ਸਵਾ ਪੰਜ ਲੱਖ ਕਰੋੜ ਰੁਪਏ ਦਾ ਕਰਜ਼ਾ ਹੋਏ ਨਾ, ਨਵੀਂ ਕੋਈ ਸਰਕਾਰ ਜੇ ਉਹ ਉਹ ਹੀ ਤਾਰ ਨਹੀਂ ਸਕਦੀ ਹੈਗੀ। ਤੇ ਫਿਰ ਇਹ ਕੀ ਕਹਿਣਗੇ, ਅਸੀਂ ਤੇ ਖਜ਼ਾਨਾ ਭਰ ਕੇ ਛੱਡ ਕੇ ਗਏ ਸੀ, ਪਤਾ ਨਹੀਂ ਪਹਿਲੇ ਮਹੀਨੇ ਕਿਵੇਂ ਉੱਡ ਗਿਆ ਨਾ। ਸਿਰਫ ਤੇ ਸਿਰਫ ਪੰਜਾਬ ਦੀਆਂ ਜਿਹੜੇ ਪੋਲੀਟੀਕਲ ਪਾਰਟੀਆਂ, ਸਿਵਾਏ ਨਿੰਦਣ ਤੋਂ ਇਲਾਵਾ, ਦੂਸ਼ਣਬਾਜ਼ੀ ਤੋਂ ਇਲਾਵਾ ਕਿਸੇ ਨੇ ਵੀ ਪੰਜਾਬ ਵੱਲ ਧਿਆਨ ਨਹੀਂ ਦਿੱਤਾ।